ਕਰਾਇਆ ਕੀ ਹੋਣੀ ਡਿਟੇਲ ਹੈ ਸਮਾਜਪਾਲੀ ਅੰਸਰਾਂ ਦੇ ਜੋ ਕਪੂਰਥਲਾ ਪੁਲਿਸ ਵੱਲੋਂ ਮਹਿਮ ਚਲਾਏ ਜਾ ਰਹੀ ਹੈ ਇਹਦੇ ਤਹਿਤ ਮਾਨ ਜੋ ਸ਼੍ਰੀ ਗੌਰਤੂਰਾ ਐਸਐਸਪੀ ਕਪੂਰਥਲਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਸੀਈ ਕਪੂਰਥਲਾ ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਡੀ ਔਰ ਇੰਸਪੈਕਟਰ ਸੀ ਜਨਰਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ 304 ਦੇ ਕੰਟਰੀ ਮੇਡ ਉਹ ਉਹਨੂੰ ਰਿਕਵਰ ਕੀਤੇ ਆ ਔਰ 6 ਰੌਂਡ ਜਿਹੜੇ ਹੈਗੇ ਇਹਨਾਂ ਤੋਂ ਮਿਲੇ ਨੇ ਸਾਨੂੰ ਇਹਦੇ ਵਿੱਚ ਜੋ ਲੜਕੇ ਸੀ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸੀਪਲ ਹੈਗਾ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਸੀ ਆ ਜਿਹੜੇ ਥਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ ਇਹਨਾਂ ਤੋਂ ਇਹ ਵੈਪਨ ਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇੰਡੋਰ ਇਹ ਕੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀ ਜੋ ਜਲੰਧਰ ਨੂੰ ਵਜੂਹ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗੁਰਵਿੰਦਰ ਤੇ ਇਹਦਾ ਦੋਸਤ ਜਿਹੜਾ ਸੀਗਾ ਉਹ ਇਕੱਠੇ ਨਿੰਦਰ ਇਹ ਇਕੱਠੇ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆ ਮੇਰਾ ਰਿਸ਼ਤੇਦਾਰ ਜਿਹਨਾਂ ਨਾਲ ਮੇਨਾਂ ਘਟ ਘਟ ਹੈਗੀ ਹੈ ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਹੈ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਹ ਤੋਂ ਬਚਾ ਲੂਗਿਆ ਹੈ। ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਜਿਹੜਾ ਲੜਾਉਂਦੇ ਨੇ ਇੱਕ ਹੋਰ ਦੋ ਛੇ ਜਿਹੜਾ ਅਰੈਸਟ ਕਰਨਾ ਬਾਕੀ ਇਹ ਤਿੰਨ ਦੋ ਛੇ ਅਸੀਂ ਦੇ ਵਿੱਚ ਅਰੈਸਟ ਕੀਤੇ। ਸਰ ਜੀ ਮਨਿੰਦਰ ਐਸੋ ਇੰਡੀਆ ਚ ਹੈ ਜੈ ਜੀ ਹੈ। ਮਨਿੰਦਰ ਦੋਇਚ। ਇਹ ਗੁਰਿੰਦਰ ਦੋਇਚ ਤੋਂ ਵਾਪਸ ਆਇਆ। ਇਹਨੂੰ 6 ਮਹੀਨੇ ਹੋਏ ਹੈਗੇ। ਬਾਈ ਉਹ ਨਿੰਦਰ ਨੂੰ ਵਿੱਚ ਨਾਮਿਤ ਕੀਤਾ ਹੈ ਨਿੰਦਰ ਇਨਵੈਸਟੀਗੇਸ਼ਨਸ ਲਗਾ ਕੇ ਆਵਾਂਗੇ ਜੋ ਤਤਤੀਸ਼ ਆਉਂਦੀ ਹੈਗੀ ਉਹਦੇ ਵਿੱਚ ਕਰਕੇ ਇਹਨਾਂ ਨਾਲ ਆਪਣੀ ਗੱਲਬਾਤ ਹੋਵੇਗਾ ਜਿਹੜਾ ਪ੍ਰਿੰਸੀਪਲ ਹੈਗਾ ਅ ਇਹ ਤੇ ਕੋਈ ਇਹ ਤੇ ਕੋਈ ਨਹੀਂ ਹੈਗਾ ਜਤਨ ਜਤਨ ਤੇ ਇੱਕ ਪਰਚਾ ਜਿਸਟ ਹੋਏਗਾ ਓਕੇ ਫਿਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਕਿਉਂਕਿ ਪਲੇਨ ਕਤਾਰ ਤੋਂ ਨਾਲ ਸੰਬੰਧ ਰਿਹਾ ਤਿੰਨੇ ਲੜਕੀ ਜੀ ਚੌਥਾ ਜਿਹੜਾ ਪੰਜਿਆ ਹੋਇਆ ਉਹ ਵੀ ਕਰਤਾਰਪੁਰ ਦਾ ਚੌਥਾ ਜਿਹੜਾ ਪੱਜਿਆ ਹੋਇਆ ਹੈ ਅਸ਼ੀਸ਼ ਹੈ ਰਾਹੀ ਇਹ ਕੰਮ ਸਪਾਰੀ ਨਹੀਂ ਦੇ ਤੁਸੀਂ ਇਹ ਜਿਹੜੀ ਕੁੱਝ ਸੋਨ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋਸਤੀ ਹੈ ਦੋਨੇ ਨਿੰਦਰ ਤੇ ਜਿਹੜਾ ਜਦਨੇ ਗਵਿੰਦਰ ਹੈਗਾ ਹੂੰ ਹੂੰ ਔਰ ਜਿਹੜਾ ਉੱਥੇ ਨਿੰਦਰ ਹੈਗਾ ਉਹਨੇ ਇਹਨੂੰ ਦੱਸ ਦਿੱਤਾ ਇਹਦਾ ਰਿਸ਼ਤੇਦਾਰ ਨਾਲ ਕੋਈ ਇਹਦੀ ਅਣਬੰਨੀ ਸੀਗੀ ਮਨੇ ਰੋਟਾਸ ਦਿੱਤਾ ਸੀਗੇ ਉਹ ਇਹਦੇ ਜਾ ਕੇ ਕੋਈ ਮਾਰ ਕੇ ਆਣੀ ਸਰ ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ 20 ਸਾਲ ਤੋਂ 20 ਸਾਲ ਕੋਈ ਨਸ਼ੇ ਦੇ ਵੀ ਆਦੇ ਰਹੇ ਹੈਗੇ ਜਿਸ ਕਰਕੇ ਇਹਨੇ ਕ੍ਰਿਮੀਨਲ ਐਕਟੀਵਿਟੀ ਕੀਤੀ ਨਹੀਂ ਹਜੇ ਤੱਕ ਕੋਈ ਕੋਸ਼ਿਸ਼ ਤੋਂ ਨਹੀਂ ਹੈ ਗਲਤ ਸਮੇਂ ਤੇ ਬਾਕੀ ਇਹਨੂੰ ਦੇਖ ਰਹੇ ਹਾਂ ਜਾਂਚ ਕਰ ਰਹੇ ਹਾਂ ਠੀਕ ਹੈ थैंक यू